ਸੱਤਾ ਦਾ ਸੁੱਖ ਭੋਗਣ ਦੀ ਗੱਲ ਕਰਦੇ ਆ, ਉਹ ਕਹਿੰਦੇ ਸੱਤਾ ਦਾ ਸੁੱਖ ਤੁਸੀਂ ਭੋਗਿਆ, ਅਸੀਂ ਤਾਂ ਪੰਥਕ ਲੜਾਈਆਂ ਲੜ ਰਹੇ ਹਾਂ, ਸਾਡੀ ਕਿਸੇ ਨਾਲ ਨਿੱਜੀ ਲੜਾਈ ਨਹੀਂ ਹੈ। ਇਸ ਮੁੱਦੇ ਤੇ ਬੋਲਦੇ ਹਾਂ। ਜੋ ਕੁਝ Akali Dal ਦੀਆਂ ਸਰਕਾਰਾਂ ਸਮੇਂ ਵੀ ਤਾਂ ਪਾਰਟੀਆਂ 'ਚ ਤੋੜਦੇ ਰਹੇ ਆ, ਬੰਦੇ ਜੋੜਦੇ ਰਹੇ ਆ।
ਮੈਨੂੰ ਸਿੱਧੂ ਸਾਹਿਬ ਇੱਕ ਗੱਲ ਮੇਰੀ ਧਿਆਨ ਨਾਲ ਸੁਣੋ ਕਿ ਪੰਥਕ ਜਿਹੜੀਆਂ ਧਿਰਾਂ ਨੇ ਉਹਨਾਂ ਦਾ ਏਜੰਡਾ ਸਿਰਫ ਸੁਖਬੀਰ ਬਾਦਲ ਆ ਵੀ ਸੁਖਬੀਰ ਬਾਦਲ ਨੂੰ Akali Dal ਦੀ ਪ੍ਰਧਾਨਗੀ ਤੋਂ ਕਿਵੇਂ ਹਟਾਉਣਾ। ਪੰਥਕ ਧਿਰਾਂ ਨੂੰ ਇਹ ਨਹੀਂ ਕਦੇ ਦੇਖਿਆ ਕਿ ਭਾਰਤ ਭਾਰਤੀ ਜਨ ਮੈਂ ਮੇਰੀ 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 ਬੇਨਤੀ ਸੁਣ ਸੋਲੀ ਸਾਹਿਬ, ਮੈਂ ਬੜਾ ਸਤਿਕਾਰ ਕਰਦਾ ਤੁਹਾਡਾ, ਕਿਰਪਾ ਕਰਕੇ ਮੈਂ ਨਹੀਂ ਤੁਹਾਡੇ ਵਿੱਚ ਬੋਲਿਆ, ਹਾਂ ਮੈਂ ਸਤਿਕਾਰ ਕਰਦਾ।
ਇਹ ਠੋਕ ਜੀ ਨਹੀਂ ਹੋਤਾ, ਨਹੀਂ ਬੋਲ ਨਹੀਂ ਬੋਲ।
ਮੇਰੀ ਗੱਲ ਮੇਰੀ ਮੈਂ ਇਹਨਾਂ ਦੀ ਗੱਲ ਦਾ ਦੇਖੋ, ਮੇਰੀ ਗੱਲ ਤੇ ਮੋਹਰ ਲਾਈ ਆ ਇਹਨਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ ਕਿ ਏਜੰਡੇ ਚਲਾਏ ਜਾਂਦੇ ਆ ਅਫਵਾਹ, ਅੱਜ ਇਹਨਾਂ ਦੇ ਸੌਲੀ ਸਾਹਿਬ ਦੇ ਸ਼ਬਦਾਂ ਨੇ ਉਸੇ ਗੱਲ ਤੇ ਮੋਹਰ ਲਾਈ ਜਿਹੜੀ ਗੱਲ ਮੈਂ ਤੁਹਾਨੂੰ ਕਹੀ। ਇਹਨਾਂ ਨੇ ਹੁਣ ਕੀ ਸ਼ਬਦ ਵਰਤਿਆ? ਇਹਨਾਂ ਨੇ ਕਿਹਾ ਕਿ ਇਹਨਾਂ ਦੀ ਭਾਜਪਾ ਨਾਲ ਪਹਿਲਾਂ ਵੀ ਸਾਂਝ ਰਹੀ ਆ ਤੇ ਹੁਣ ਵੀ ਅੰਦਰ ਖਾਤੇ ਆ। ਇਹੀ ਏਜੰਡਾ ਇਹੀ ਏਜੰਡਾ ਇਲੈਕਸ਼ਨਾਂ ਦੇ ਵਿੱਚ ਕੰਮ ਕਰਦਾ। ਸਾਰਿਆਂ ਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਆਰ ਐਸ ਐਸ ਦਾ Punjab ਦੇ ਵਿੱਚ ਵਿਰੋਧ ਆ, ਡਟ ਕੇ ਵਿਰੋਧ ਆ, ਔਰ Shiromani Akali Dal ਨੇ ਡਟ ਕੇ ਉਸ ਦਾ ਵਿਰੋਧ ਕੀਤਾ, ਸਮਝੌਤਾ ਤੋੜਿਆ, ਕਿਸਾਨ ਅੰਦੋਲਨ ਵੇਲੇ ਸਮਝੌਤਾ ਤੋੜਿਆ, ਕਿਸਾਨ ਏਜੰਡੇ ਤੇ ਸਮਝੌਤਾ ਤੋੜਿਆ। ਉਸ ਤੋਂ ਬਾਅਦ ਪੰਜ ਤੇਰਾਂ ਨੁਕਾਤੀ ਜਿਹੜਾ ਪ੍ਰੋਗਰਾਮ Shiromani Akali Dal ਨੇ ਲੈ ਕੇ ਦੋ ਹਜ਼ਾਰ ਬਾਈ ਦੀ ਚੋਣ ਲੜੀ, ਉਸ ਵੇਲੇ ਵੀ ਇਹੀ ਏਜੰਡਾ ਸੀ ਬਈ ਇਕੱਠੇ ਆ ਜੀ, ਇਹ ਮਗਰੋਂ ਇਕੱਠੇ ਹੋ ਜਾਣਗੇ, ਇਕੱਠੇ ਹੋ ਜਾਣਗੇ। ਹੁਣ ਜਿਹੜੀਆਂ ਚੌਵੀ ਦੀਆਂ ਚੋਣਾਂ ਆਈਆਂ ਉਹ ਸਿੱਧੂ ਸਾਹਿਬ, ਉਦੋਂ ਵੀ ਭਾਰਤੀ ਜਨਤਾ ਪਾਰਟੀ ਨੇ ਪੈਰੀ ਪੈਣ ਤੱਕ ਗਏ ਆ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ Shiromani Akali Dal ਨੂੰ ਕਿ ਸਮਝੌਤਾ ਸਾਡੇ ਨਾਲ ਕਰ ਲਓ, ਚਾਹੇ ਤਿੰਨ ਸੀਟਾਂ ਦੇ ਦਿਓ। ਔਰ ਉਹਦੇ ਜਿਹੜੇ ਮਦਈ ਢੀਂਡਸਾ ਸਾਹਿਬ, ਚੰਦੂ ਮਾਜਰਾ ਸਾਹਿਬ, ਆ ਚਰਨਜੀਤ ਬਰਾੜ ਜਿਹੜੇ ਹੁਣ ਅੱਡ ਆਪਣਾ ਲਹਿਰ ਬਣਾਈ ਫਿਰਦੇ ਆ, ਸੁਧਾਰ ਲਹਿਰ ਬਣਾਈ ਫਿਰਦੇ ਆ, ਇਹ ਸਾਰੇ ਕਹਿੰਦੇ ਸੀ Shiromani Akali Dal ਨੂੰ ਸਮਝੌਤਾ ਕਰਨਾ ਚਾਹੀਦਾ ਭਾਰਤੀ ਜਨਤਾ ਪਾਰਟੀ ਨਾਲ।
ਜੀ।
ਪਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਥੱਲੇ ਦਾ ਕਾਡਰ ਹੈ, ਥੱਲੇ ਦਾ ਵੋਟਰ ਹੈ, ਵਰਕਰ ਹੈ, ਉਹ ਨਹੀਂ ਸੀ ਚਾਹੁੰਦਾ ਵੀ ਆਪਾਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰੀਏ। ਸੋ ਇਹ ਸਿਰਫ ਉਸ ਪਾਸੇ ਫੇਰ ਪ੍ਰਚਾਰ ਕੀਤਾ ਗਿਆ, ਇੱਥੋਂ ਤੱਕ ਕਿ ਅਮਿਤ ਸ਼ਾਹ ਵਰਗੇ ਜਿਹੜੇ ਵੱਡੇ ਲੀਡਰ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਵੀ ਬਿਆਨ ਦਿੱਤਾ ਜਾਣ ਬੁੱਝ ਕੇ Shiromani Akali Dal ਨੂੰ ਡੈਮੇਜ ਕਰਨ ਵਾਸਤੇ ਕਿ ਸਾਡੀ ਗੱਲ ਚੱਲ ਰਹੀ ਹੈ।
ਹੂੰ ਹੂੰ
ਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਬਈ ਸਾਡੀ ਗੱਲ ਚੱਲਦੀ ਹੈ? ਕਦੇ ਕਿਸੇ ਹੋਰ ਇਹਨਾਂ ਦਾ ਚੰਦੂ ਮਾਜਰਾ ਸਾਹਿਬ ਹੋ ਗਏ, ਕੋਈ ਹੋਰ ਜਿਹੜੇ ਅੱਜ ਲੀਡਰ ਪਰਾਂ ਹੋਏ ਫਿਰਦੇ ਆ, ਉਹਨਾਂ ਦੇ ਬਿਆਨ ਆਉਂਦੇ ਰਹੇ ਆ। ਕਦੇ ਕਿਸੇ ਪ੍ਰਧਾਨ ਸਾਹਿਬ ਨੇ ਬਿਆਨ ਦਿੱਤਾ? ਇਹੀ ਏਜੰਡੇ ਆ ਸਿਰਫ ਕਿ Shiromani Akali Dal ਦੀ ਕੜੀ ਹੈ ਜਿਹੜੀ ਉਹ ਜਾਣ ਬੁੱਝ ਕੇ ਭਾਜਪਾ ਦੇ ਨਾਲ ਜੋੜ ਕੇ ਰੱਖੋ, ਲੋਕਾਂ ਦੇ ਵਿੱਚ Shiromani Akali Dal ਦੇ ਪ੍ਰਤੀ ਭਰਮ ਪੈਦਾ ਰਵੇ ਬਈ ਇਹ ਤਾਂ ਜੀ ਭਾਜਪਾ ਨਾਲ ਇਕੱਠੇ ਹੋਣਗੇ। ਇਹੀ ਏਜੰਡਾ, ਇਹੀ ਕਾਂਗਰਸ ਦਾ ਏਜੰਡਾ, ਇਹੀ ਆਮ ਆਦਮੀ ਪਾਰਟੀ ਦਾ ਏਜੰਡਾ, ਇਹੀ ਪੰਥਕ ਧਿਰਾਂ ਦਾ ਏਜੰਡਾ।
ਆਪਾਂ ਜਵਾਬ
ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਕਿ ਪੰਥਕ ਧਿਰਾਂ ਨੂੰ ਨਹੀਂ ਪਤਾ ਲੱਗਦਾ ਕਿ ਭਾਈ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਹਰਿਆਣੇ ਦੀ ਐਡਹੋਕ ਕਮੇਟੀ ਬਣਾ ਦਿੱਤੀ ਹੈ, ਦੂਸਰੀ ਵਾਰ ਸਿੱਖ ਜਿਹੜੀ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀ ਵੀ ਬਣਾਈ ਸੀ ਉਹਨਾਂ ਨੂੰ ਵੀ ਦਰਕਨਾਰ ਕਰਤਾ। ਨੰਦੇੜ ਸਾਹਿਬ ਦੇ ਵਿੱਚ ਜਿਹੜਾ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਨੁਮਾਇੰਦੇ ਹੁੰਦੇ ਸੀ ਉਹਨਾਂ ਨੂੰ ਖਤਮ ਕਰ ਦਿੱਤਾ ਹੈਗਾ। ਤੇ ਜਿਹੜੇ ਇੱਥੇ ਤੱਕ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਟਿੱਪਣੀਆਂ ਕਰਦੇ ਨੇ, ਉਹਨਾਂ ਨੇ ਤਾਂ ਕਦੇ ਇਹਨਾਂ ਨੇ ਤਾਂ ਉਹਦੇ ਖਿਲਾਫ ਕਦੇ ਬੋਲਿਆ ਨਹੀਂ ਵੀ ਭਾਈ ਭਾਰਤੀ ਜਨਤਾ ਪਾਰਟੀ ਗਲਤ ਕਰ ਰਹੀ ਹੈ।
ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ, ਬਿਲਕੁਲ।
ਕਾਂਗਰਸ ਦੇ ਖਿਲਾਫ ਤਾਂ ਕਦੇ ਬੋਲਦੇ ਨਹੀਂ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ, ਸਿੱਖ ਕੌਮ ਦੀ ਇੱਕ ਨਸਲ ਖਤਮ ਕਰਤੀ, ਇੱਕ ਜਵਾਨੀ ਖਤਮ ਕਰਤੀ। ਕਦੇ ਕਾਂਗਰਸ ਨੂੰ ਤਾਂ ਕਾਂਗਰਸ ਨੂੰ ਤਾਂ ਇੱਕ ਐਂ ਕਹਿੰਦੇ ਆ, ਪਿੱਛੇ ਜੇ ਮੈਂ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਰਾਹੁਲ ਗਾਂਧੀ ਦੀ ਕੀ ਗਲਤੀ ਹੈ ਬਈ, ਰਾਹੁਲ ਗਾਂਧੀ ਨੇ ਤਾਂ ਕੁਝ ਕੀਤਾ ਹੀ ਨਹੀਂ। ਭਾਈ ਜਿਹੜਾ ਰਾਹੁਲ ਗਾਂਧੀ ਇਹ ਗੱਲ ਕਹਿ ਰਿਹਾ, ਉਹਦੇ ਤੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਤੁਸੀਂ ਆਪਣੀ ਪਤਨੀ ਕਿਹੋ ਜਿਹੀ ਚਾਹੁੰਦੇ ਹੋ ਜੇ ਤੁਹਾਡੀ ਸ਼ਾਦੀ ਹੁੰਦੀ ਹੈ? ਉਹ ਕਹਿੰਦਾ ਮੈਂ ਚਾਹੁੰਦਾ ਮੇਰੀ ਪਤਨੀ ਮੇਰੀ ਦਾਦੀ ਵਰਗੀ ਹੋਵੇ। ਇਹਦਾ ਮਤਲਬ ਅੱਜ ਵੀ ਉੱਥੇ ਹੀ ਸੋਚ ਖੜੀ ਆ ਉਹਦੀ, ਆਪਣੀ ਦਾਦੀ ਦੇ ਨਾਲ ਉਹਦੀ ਸੋਚ ਰਲਦੀ ਹੈ। ਤੁਸੀਂ ਕਹਿੰਦੇ ਉਹਦਾ ਕਸੂਰ ਹੀ ਕੋਈ ਨਹੀਂ।